ਜੀ, ਕਰੋ ਦਰਸ਼ਨ ਮਹਾਦੇਵ ਜੀ ਦੇ।
ਉਹ ਬੱਲੇ।
ਹਰ ਹਰ ਮਹਾਦੇਵ ਜੀ। ਦਰਸ਼ਨ ਕਰੋ ਪ੍ਰਭੂ ਦੇ। ਪ੍ਰਭੂ ਦੀ ਨਗਰੀ ਹੈ ਤੇ ਇਹ ਸਮਝ ਲਓ ਪ੍ਰਭੂ ਹੀ ਹੈ। ਲਓ। ਲੈਂਡਸਲਾਈਡਿੰਗ ਕਹਿੰਦਾ ਮੈਂ ਨਾ ਹੋਈ ਹੈ, ਉਹ ਆ ਜਗ੍ਹਾ ਸਾਹਮਣੇ ਦਿਖਦੀ ਹੋਵੇਗੀ। ਨਹੀਂ ਲਾਇਆ ਤੇ ਭੈਰੋ ਘਾਟੀ ਵਾਲਾ ਰਸਤਾ ਆ ਜੀ, ਤੇ ਇੱਦਾਂ ਦਾ ਰਸਤਾ ਆ ਤੇ ਜਾਣੇ ਵੀ ਆ, ਉੱਥੇ ਜਾਣਾ ਜੀ ਅਸੀਂ। ਇੱਥੋਂ ਦੀ ਆਪਾਂ ਜਾਣਾ ਜੀ, ਜਾਂਦੀ ਵੀ ਨਾ ਜਨਤਾ। ਇਹ ਸੀਗਾ 70 ਡਿਗਰੀ, ਜਿਹੜਾ ਤੁਹਾਨੂੰ ਦੱਸਿਆ ਐਂਗਲ ਭੈਰੋ ਘਾਟੀ ਦਾ। ਆਹੀ ਪਹਾੜ ਚੜ੍ਹਨਾ ਪੈਣਾ ਇੱਦਾਂ। ਇੱਥੋਂ ਦੀ ਆਏ ਆ, ਉੱਥੇ ਸੀਗੇ। ਚਲੋ ਜੀ, let's go ਜੀ। ਮੀਂਹ ਪੈਣ ਡਿਆ, ਇੱਥੇ ਤੱਕ ਆ ਗਏ, ਮੀਂਹ ਹਟ ਗਿਆ ਆ ਤੇ ਇੱਥੇ ਤੱਕ ਪਹੁੰਚ ਗਏ। ਤੇ ਮੌਸਮ ਦਾ ਹਾਲ ਇੱਦਾਂ ਆ ਜੀ, ਅੱਗੇ ਜਾਣਾ। ਚਲੋ। ਚਲੋ ਜੀ, ਅੱਗੇ ਚੱਲੀਏ ਹੁਣ। ਹੁਣ ਆਪਾਂ ਉੱਪਰ ਨੂੰ ਜਾਣਾ ਏ, ਇੱਧਰ ਜਾਣਾ। ਰਸ਼ ਇਕੱਠਾ ਹੋ ਗਿਆ ਹੁਣ। ਬਸ ਅੱਗੇ ਨੂੰ ਚੱਲੀਏ। Let's go ਜੀ। ਛੋਟੂ, ਕਿੱਦਾਂ? ਤੇਰੇ ਤਾਂ ਮਜ਼ੇ ਆ, ਬਸ ਤੂੰ ਥੋੜ੍ਹਾ ਦੇਰ ਰੁਕ ਜਾ, ਤੈਨੂੰ ਤਰਾ ਕੇ ਲਿਆਇਆ ਕਰਨਾ ਇਹਨਾਂ ਨੇ। ਚਲੋ, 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 ਮੌਸਮ ਬਹੁਤ ਜ਼ਬਰਦਸਤ ਹੋਇਆ ਪਿਆ। ਉਧਰ ਨੀਚੇ ਧੁੱਪ ਚੜ੍ਹੀ ਪਈ ਹੈ, ਉੱਪਰ ਬਾਰਿਸ਼ ਹੋ ਰਹੀ ਹੈ। ਚਲੋ ਜੀ, ਆਪਣਾ ਵੀ ਇੱਦਾਂ ਦਾ। Let's go. ਇੱਥੇ ਹੈ ਨਾ, ਜਿੰਨਾ ਬੱਦਲ ਪੈਣ ਡਿਆ ਸੀ ਨਾ, ਇੱਧਰ ਧੁੱਪ ਹੋ ਗਈ, ਸਾਰਾ ਬੱਦਲ ਥੱਲੇ ਚਲ ਗਿਆ ਜੀ। ਹੁਣ ਥੱਲੇ ਬਾਰਿਸ਼ ਹੋਊਗੀ। ਚਲੋ ਜੀ, ਸਾਰਾ ਬੱਦਲ ਥੱਲੇ ਚਲ ਗਿਆ, ਸ਼ੰਕਰ ਭਗਵਾਨ ਜੀ ਨੇ ਕਲੀਅਰ ਦਰਸ਼ਨ ਹੋ ਜਾਣੇ ਹੁਣ। ਜੈ ਸ਼ੰਕਰ, ਜੈ ਸ਼ੰਭੂ, ਹਰ ਹਰ ਮਹਾਦੇਵ। ਭੋਲੇ ਬਾਬਾ ਦਾ ਜਲਵਾ ਦੇਖੋ ਜੀ, ਬੱਦਲ ਕਿੱਦਾਂ ਆ ਰਿਹਾ ਤੇ ਇੱਧਰ ਦੇਖੋ ਪੂਰਾ ਧੁੱਪ ਆ। ਹੁਣ ਥੋੜ੍ਹੀ ਦੇਰ ਤੱਕ ਉੱਪਰ ਬੱਦਲ ਸਾਰਾ ਆ ਗਿਆ ਫਿਰ ਦੁਬਾਰਾ।
ਹਾਂ।
ਇਹ ਭੋਲੇਨਾਥ ਦੀ ਨਗਰੀ ਹੈ ਜੀ। ਚਲੋ ਜੀ, ਅਸੀਂ ਹੌਲੀ ਹੌਲੀ ਜਾ ਰਹੇ ਹਾਂ, ਹੌਲੀ ਹੌਲੀ ਚਲੀ ਜਾਈਏ ਤੇ ਕੋਈ ਚੱਕਰ ਨਹੀਂ, ਆਰਾਮ ਨਾਲ ਚੱਲਦੇ ਰਹੀਏ, ਸਾਹ ਬਣਿਆ ਰਹਿੰਦਾ। ਆ ਸੁਣੋ ਜੀ।
लगा के ऊपर कोहरा भोला जी।
ਹਰ ਹਰ।
कर सिलबट पे धोके पीस दीं जवानी भोला जी।
ਇਹ ਕਿਹੜੀ ਭਾਸ਼ਾ ਹੈ ਜੀ? भोजपुरी। अरे वाह जी वाह, ये आपको भोजपुरी। लो जी, मौसम देखो। लो जी, लो जी, भोले नगरी, जय भोले भंडारी। भूखे को अन्न, प्यासे को पानी, तेरी लीला अपरंपार भोले। जय भोलेनाथ, जय भोले भंडारी। लो जी, ਥੱਲੇ ਦਿਸਣਾ ਹਟ ਗਿਆ ਜੀ। ਚਲੋ ਚਲੋ, ਹੁਣ ਇੱਦਾਂ ਹੀ, ਇੱਦਾਂ ਹੀ ਜਾਈ ਜਾਣਾ ਜਿੱਧਰੋਂ ਜਿੱਧਰ ਭੋਲੇਨਾਥ ਸਾਨੂੰ ਲੈ ਜੂਗੇ ਜੀ। ਕਰੋ ਦਰਸ਼ਨ ਮਹਾਦੇਵ ਜੀ ਦੇ। ਹਰ ਹਰ ਮਹਾਦੇਵ ਜੀ। ਜੈ ਸ਼ੰਕਰ ਜੀ। ਤੁਹਾਡੀ ਸਾਰਿਆਂ ਦੀ ਮਨੋਕਾਮਨਾ ਪੂਰਨ ਹੋਵੇ। ਕਰੋ ਜੀ ਦਰਸ਼ਨ। ਹਰ ਹਰ, ਜੈ ਸ਼ੰਕਰ, ਜੈ ਭੋਲੇ, ਜੈ ਹਰ ਹਰ ਮਹਾਦੇਵ, ਜੈ ਸ਼ੰਕਰ ਜੀ। ਕਰੋ ਦਰਸ਼ਨ ਜੀ ਹਰ ਹਰ ਮਹਾਦੇਵ ਦੇ ਜੀ। ਜੈ ਸ਼ੰਕਰ, ਜੈ ਸ਼ੰਕਰ, ਜੈ ਸ਼ੰਕਰ, ਜੈ ਸ਼ੰਕਰ, ਜੈ ਸ਼ੰਕਰ, ਜੈ ਭੋਲੇ, ਜੈ ਭੋਲੇ, ਜੈ ਭੋਲੇ। ਦੇਖੋ, ਢੱਕਣ ਢੱਕ ਹੋਣ ਲੱਗ ਪਿਆ ਫਿਰ। ਦੇਖੋ ਦਰਸ਼ਨ ਜਿੱਦਾਂ ਹੁਣ ਕਲੀਅਰ ਹੋ ਗਏ ਸੀਗੇ ਨਾ। ਜਾਓ, ਜਾਓ ਤੁਸੀਂ, ਆ ਗਿਆ ਮੈਂ। ਕਿੱਟ ਲੈ ਜਾ। ਤੇ ਲੀਨ ਕਰ ਲਈ, ਪੈਰਾਂ ਥੱਲੇ ਲੀਨ ਜੀ ਚੱਕ ਲਈ। ਮੈਂ ਕਿਹਾ ਬਬਲੂ ਨੂੰ ਕਿਹਾ, ਮੈਂ ਕਿਹਾ ਸ਼ੰਕਰ ਭਗਵਾਨ ਜੀ ਦੇ ਦਰਸ਼ਨ ਕਰੋ ਜੀ। ਕਿੱਟ ਫੜਾਤੀ ਹੈ। ਇਹਨੂੰ ਕਹਿੰਦੇ ਵੀ ਭਰਾਵਾ ਨਹਾ ਲਾ, ਨਹਾ ਲਾ। ਇਹ ਮੰਨਿਆ ਹੀ ਨਹੀਂ। ਪੁੱਤ, ਚੱਲ ਤਾਂ ਤੇਰੀ ਤਾਂ ਰੀਲ ਬਣਾਉਂਦੇ ਆ ਹੁਣ।
ਚਲੋ।
ਚਲੋ ਜੀ। ਆ ਲੈ। ਚੱਲ, ਚੱਲ ਪੁੱਤ ਹੁਣ। ਚੱਲ, ਚੱਲ, ਫਟਾਫਟ ਚੱਲ। ਹਾਂ, ਹਾਂ, ਹਾਂ। ਚਲੋ ਜੀ, ਮੈਂ ਅੱਗੇ ਜਾ ਕੇ ਬਣਾਉਂਦੇ ਆ।
ਚਲੋ ਜੀ, ਹੁਣ ਆਪਾਂ ਇਜਾਜ਼ਤ ਲੈ ਲੈਂਦੇ ਆ ਤੁਹਾਨੂੰ ਇਸੇ ਵਲੌਗ ਦੇ ਵਿੱਚ ਹੀ। ਤੇ ਬਾਕੀ ਇਹਨਾਂ ਨੇ ਜਾਣਾ ਉੱਪਰ ਹੁਣ।
ਉੱਪਰ ਨੂੰ।
ਤੇ ਅਸੀਂ ਜਾਣਾ ਹੁਣ, ਮੈਂ ਚੱਲ ਜਾਣਾ ਹੁਣ ਇਕੱਲੇ ਨੂੰ ਥੱਲੇ ਨੂੰ। ਅਸੀਂ ਦਰਸ਼ਨ ਕਰ ਲਏ ਆ। ਤੇ ਚਲੋ ਸਾਰਿਆਂ ਨੂੰ ਜੈ ਸ਼ੰਕਰ ਜੀ ਤੇ ਜੈ ਭੋਲੇ। ਆ ਬਸ ਆਹ ਬੰਦੇ ਨੂੰ ਹੁਣ ਨੁਹਾ ਕੇ, ਕੋਈ ਗੱਲ ਨਹੀਂ, ਬੰਦੇ ਨੇ ਥੱਲੇ ਆ ਜਾਣਾ ਤੇ ਆਪਾਂ ਵੇਟ ਕਰ ਲਾਂਗੇ, ਆਪਾਂ ਵੇਟ ਕਰ ਲਾਂਗੇ ਆਪਾਂ। ਚਲੋ।
ਓ ਬੱਲੇ।
ਜਿੱਥੇ ਹੈਲੀਕਾਪਟਰ ਉਤਰਦੇ, ਹੁਣ ਰਸਤਾ ਮੈਨੂੰ ਹੁਣ ਪਤਾ ਨਹੀਂ ਲੱਗਣ ਡਿਆ ਹੈਗਾ ਤੇ ਜਾਣਾ ਪਰਲੇ ਰਸਤੇ ਥਾਣੀ ਜਾਣਾ ਸੀਗਾ, ਤੇ ਪਰ ਹੁਣ ਰਸਤਾ ਨਹੀਂ ਪਤਾ ਲੱਗਣ ਡਿਆ ਹੈਗਾ। ਪੁਲ ਪਾਰ ਕਰਨ ਨੂੰ ਕਹਿੰਦਾ ਪਿਆ ਸੀ ਬਾਈ। ਪੁਲ ਤੋਂ ਪਿੱਛੇ, ਪੁਲ ਤੋਂ ਪਿੱਛੇ ਗਿਆ ਸੀ। ਪੁਲ ਮੇਰੇ ਖਿਆਲ 'ਚ ਅੱਗੇ ਆ। ਲਓ ਜੀ, ਇੱਧਰ ਨੂੰ ਜਾਣਾ ਜੀ ਅਸੀਂ। ਖੂਬਸੂਰਤੀ ਨੂੰ ਸ਼ੰਕਰ ਭਗਵਾਨ ਜੀ ਤੋਂ ਇਜਾਜ਼ਤ ਲੈ ਲਈ ਆ। ਹੁਣ ਸ਼ੰਕਰ ਭਗਵਾਨ ਜੀ ਕਹਿੰਦੇ ਹੁਣ ਥੱਲੇ ਚਲੋ। ਤੇ ਉਹ ਜਿਹੜੇ ਮੁੰਡੇ ਨਾਲ ਦਸੂਹੇ ਦੇ ਗਏ, ਉਹਨਾਂ ਨੂੰ ਵੀ, ਉਹ ਅੱਗੇ ਚਲ ਗਏ ਆ। ਉਹਨਾਂ ਨੇ ਉੱਤੇ ਜਾ ਕੇ ਨਹਾਉਣਾ ਸੀ। ਵਿੱਚੋਂ ਇੱਕ ਮੁੰਡੇ ਨੇ ਨਹਾਉਣਾ ਸੀਗਾ ਬਸ। ਇੱਕ ਮੁੰਡੇ ਨੇ ਤਾਂ ਮੇਰੇ ਨਾਲ ਹੀ ਨਹਾ ਲਿਆ ਸੀ ਥੱਲੇ। ਤੇ ਚਲੋ, ਜਿੱਦਾਂ ਭੋਲੇ ਦੀ ਇੱਛਾ ਹੈਗੀ। ਚਲੋ, ਹਰ ਇੱਕ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ ਹੈਗੀ। ਉਹ ਗੌਰੀ ਕੁੰਡ ਆ ਜੀ, ਠੀਕ ਹੈ ਜੀ। ਅੱਗੇ ਚਲੋ ਜੀ, ਹੁਣ ਆਪਾਂ ਵਾਪਸੀ ਕਰ ਰਹੇ ਹਾਂ ਤੇ ਇੱਧਰਲੇ ਪਾਸੇ ਵਾਪਸੀ ਤਾਂ ਕਰ ਰਹੇ ਹਾਂ ਕਿਉਂਕਿ ਉੱਧਰਲੇ ਪਾਸੇ ਹੈ ਨਾ ਘੋੜੇ ਖੱਚਰ ਬਹੁਤ ਬਹੁਤ ਜ਼ਿਆਦਾ ਜਾਂਦੇ ਆ। ਇੱਧਰਲੇ ਪਾਸੇ ਦੇਖੋ ਯਾਤਰੀ ਘੱਟ ਹੀ ਮਿਲੂਗੇ। ਤੇ ਇੱਧਰ ਦਾ ਰਸਤਾ ਆ। ਚਲੋ ਬਾਕੀ ਅੱਗੇ ਰਸਤੇ ਦਾ ਮਾਹੌਲ ਦਿਖਾਈ ਜਾਵਾਂਗੇ ਤੁਹਾਨੂੰ, ਨਾਲ ਨਾਲ ਅਪਡੇਟ ਦਿੰਦੇ ਜਾਵਾਂਗੇ, ਕਿਉਂਕਿ ਹਲੇ ਨੈਟਵਰਕ ਸਾਡੇ ਬੰਦੇ ਵੀ ਹੁਣ ਥੱਲੇ ਹੀ ਹੋਣੇ ਆ, ਮਿਲ ਜਾਣੇ ਆ। ਤੇ ਇੰਨਾ ਵੀ ਨਹੀਂ ਹੈਗਾ ਕਿ ਚਲੋ ਵਿਛੜ ਗਏ। ਹੁਣ ਸਾਨੂੰ ਭੋਲੇ ਦੇ ਦਰਸ਼ਨ ਹੋ ਗਏ ਆ ਤੇ ਅਸੀਂ ਹੁਣ ਵਾਪਸੀ ਕਰ ਰਹੇ ਹਾਂ। ਤੇ ਜੈ ਸ਼ੰਕਰ ਜੀ ਕੀ ਸਾਰਿਆਂ ਨੂੰ, ਤੇ ਭੋਲੇਨਾਥ ਸਭ ਦੀ ਮਨੋਕਾਮਨਾ ਪੂਰਨ ਕਰੇ। ਤੇ ਚਲੋ ਹੁਣ ਥੱਲੇ ਨੂੰ ਜਾਂਦੇ ਹਾਂ। ਲਓ ਜੀ, ਇੱਕ ਤਰ੍ਹਾਂ ਦਾ ਮੌਸਮ ਨਹੀਂ ਰਹਿੰਦਾ। ਜਿੰਨਾ ਟਾਈਮ ਵੀ ਮਤਲਬ ਆਪਾਂ ਤੁਹਾਡੇ ਨਾਲ ਅਪਡੇਟ ਵਿੱਚ ਰਹੇ ਹਾਂ ਤੇ ਤੁਸੀਂ ਦੇਖਿਆ ਹੋਣਾ ਹਰ ਇੱਕ ਤਰ੍ਹਾਂ ਦਾ ਮੌਸਮ ਆ।
ਧੁੱਪ ਛਾਂ ਤਾਂ ਹੈਗੀ ਆ, ਵਿੱਚ ਬਾਰਿਸ਼ ਵੀ ਹੈਗੀ ਆ। ਬਾਰਿਸ਼ ਕਰਕੇ ਥੋੜ੍ਹਾ ਜਿਹਾ ਫਿਸਲਣ ਜਿਹੀ ਹੋਈ ਉੱਧਰਲੇ ਜਿੱਧਰ ਰਸਤੇ ਵਿੱਚ। ਚਲੋ, ਆਹ ਰਸਤੇ ਵਿੱਚ ਇਹ ਆ ਕਿ ਬਾਰਿਸ਼ ਪੈ ਵੀ ਜਾਵੇ ਤੇ ਇੱਧਰਲੇ ਰਸਤੇ 'ਚ ਲੋਕੀ ਘੱਟ ਲੰਘਦੇ ਵੜਦੇ ਆ ਤੇ ਸਹੀ ਆ। ਤੇ ਉੱਧਰਲੇ ਪਾਸੇ ਜਨਤਾ ਬਹੁਤ ਜ਼ਿਆਦਾ ਨਾ, ਤੇ ਇਸ ਕਰਕੇ ਮੈਂ ਕਿਹਾ ਵੀ ਇੱਧਰਲੇ ਰਸਤੇ ਥਾਣੀ ਚੱਲਦੇ ਆਂ। ਮੈਂ ਦੇਖਿਆ ਸੀਗਾ ਭੈਰੋ ਘਾਟੀ ਥਾਣੀ ਆਈ ਗਿਆ ਸੀ। ਭੈਰੋ ਘਾਟੀ ਦਾ ਸੌਖਾ ਲੱਗਣ ਡਿਆ ਸੀ, ਪਰ ਕੰਨਾਂ ਨੂੰ ਹੱਥ ਲਵਾ ਤੇ ਭਰਾਵਾ। ਦੇਖਿਆ ਹੀ ਤੁਸੀਂ, ਸਿੱਧੀ ਚੜ੍ਹਾਈ ਗਈ, ਸਿੱਧੀ ਚੜ੍ਹਾਈ ਤਾਂ ਇੱਕ ਮੰਨੋ ਮੰਨੋ, ਉਹ ਪਹਾੜ ਚੜ੍ਹਦੇ ਪਏ ਆ, ਕਿੱਡੇ ਕਿੱਡੇ ਵੱਡੇ ਪਹਾੜ ਗੇ। ਉਹ ਬੜਾ ਔਖਾ ਸੀਗਾ। ਚਲੋ, ਸ਼ੰਕਰ ਭਗਵਾਨ ਜੀ ਲੈ ਜਾਣ ਵਾਲੇ ਆ, ਅਸੀਂ ਕੌਣ ਹੁੰਦੇ ਆ। ਚਲੋ ਤਾਂ ਜੀ ਸਾਰਿਆਂ ਨੂੰ। ਤੇ ਅੱਗੇ ਜਗ੍ਹਾ ਹੁਣ ਅੱਗੇ ਜਾ ਕੇ ਬਣਾਉਂਦੇ ਆ ਜੀ। ਚਲੋ ਠੀਕ ਹੈ ਜੀ, ਜੈ ਸ਼ੰਕਰ ਜੀ। ਉਹਦੀ ਕਿਰਪਾ ਨਾਲ ਇੱਥੇ ਤੱਕ ਆ ਗਏ। ਆਹ ਦੇਖੋ ਜੀ, ਦਰਸ਼ਨ ਕਰੋ ਪ੍ਰਭੂ ਦੇ। ਪ੍ਰਭੂ ਦੀ ਨਗਰੀ ਹੈ ਤੇ ਇਹ ਸਮਝ ਲਓ ਪ੍ਰਭੂ ਹੀ ਹੈ। ਚਲੋ। ਚਲੋ, ਹੁਣ ਥੱਲੇ ਨੂੰ ਜਾਂਦੇ ਆ। ਹੌਲੀ ਹੌਲੀ ਉਤਰੀ ਜਾਣਾ ਬਸ। ਜਿੱਦਾਂ ਜਿੱਦਾਂ ਪੈਰ ਪੈਂਦਾ ਨਾ, ਉੱਦਾਂ ਉੱਦਾਂ ਉਤਰੀ ਜਾਣਾ। ਸਾਹ ਲੈਂਦੇ ਲੈਂਦੇ ਜਾਣਾ ਬਸ ਹੁਣ। ਪੱਥਰ ਦੇ ਉੱਤੇ ਉੱਦਾਂ ਪੈਰ ਸਲਿੱਪ ਤਾਂ ਨਹੀਂ ਕਰਦਾ ਹੈਗਾ, ਇੱਥੇ ਵੀ ਪੈਰ ਸਲਿੱਪ ਨਹੀਂ ਕਰਦਾ। ਤੇ ਇੱਦਾਂ ਦੀ ਜਗ੍ਹਾ ਤੇ ਪੈਰ ਰੱਖ ਸਕਦੇ ਆ। ਘਾਹ ਆ ਨਾ, ਘਾਹ ਦੇ ਵਿੱਚ ਤਿਲਕਦਾ ਨਹੀਂ ਹੈਗਾ ਬੂਟ, ਮਿੱਟੀ ਵਿੱਚ ਤਿਲਕਦਾ। ਤੇ ਪੱਥਰ ਤੇ ਵੀ, ਪੱਥਰ ਜਿਹੜੇ ਮਜ਼ਬੂਤ ਆ, ਜਿੱਦਾਂ ਕਿ ਆਹ ਆ, ਇਹ ਪੱਥਰ ਜਿੱਦਾਂ ਮਰਜ਼ੀ ਭਾਰ ਪਾ ਸਕਦੇ ਆ, ਇੱਥੇ ਵੀ, ਇੱਥੇ ਵੀ। ਤੇ ਜਿਹੜੇ ਤਾਂ ਵਿੱਚ ਖੁੱਭੇ ਹੁੰਦੇ ਆ, ਆਹ ਜਿਹੜੇ ਇੱਥੇ ਵੀ ਪਾ ਸਕਦੇ ਆ। ਤੇ ਇੱਦਾਂ ਹੀ ਉਤਰੀ ਜਾਣਾ ਬਸ। ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਜੈ ਸ਼ੰਕਰ ਜੀ। ਲੋ ਜੀ, ਬੱਦਲ ਹੋ ਗਿਆ, ਬੱਦਲ ਹੋ ਗਿਆ ਜੀ। ਲੋ ਜੀ, ਇੱਧਰ ਵੈਸੇ ਸਾਫ਼ ਆ। ਆ ਜੀ, ਬੱਦਲ ਆ। ਵਿੱਚ ਪਹੁੰਚ ਗਏ, ਬੱਦਲ ਹੋ ਗਿਆ। ਚਲੋ ਜੀ।
ਗਲਤ ਤਾਂ ਨਹੀਂ ਪੈ ਗਿਆ? ਸਮਝ ਨਹੀਂ ਲੱਗਣ ਦੀ ਕਿੱਧਰ ਦੀ ਜਾਵਾਂ। ਦੇਖੋ, ਹੁਣ ਪਤਾ ਕਿੱਥੇ ਪੈਰ ਰੱਖਣਾ? ਹੁਣ ਪੈਰ ਰੱਖਣਾ ਇੱਕ ਇੱਥੇ, ਇੱਕ ਇੱਥੇ। ਸਲਿੱਪ ਨਹੀਂ ਮਾਰੂਗਾ ਇੱਥੇ, ਤੇ ਇੱਥੇ ਵੀ ਨਹੀਂ ਫਿਰ ਮਾਰੂਗਾ, ਇੱਥੇ ਵੀ ਨਹੀਂ ਮਾਰੂਗਾ। ਚਲੋ ਬਸ ਉਤਰ ਗਏ, ਸੌਖਾ ਸੀਗਾ ਬਸ। ਬਾਕੀ ਹੈਗਾ ਤਾਂ ਔਖਾ ਆ। ਚਲੋ, ਜਿੱਦਾਂ ਪ੍ਰਭੂ ਚਲਾਈ ਜਾਂਦੇ ਪਏ, ਅਸੀਂ ਚੱਲੀ ਜਾਂਦੇ ਪਏ ਆ। ਜੈ ਸ਼ੰਭੂ। ਚਲੋ, ਇੱਧਰ ਯਾਤਰੀ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਹੀ ਜਾਂਦੇ ਆ, ਥੋੜ੍ਹੇ ਥੋੜ੍ਹੇ। ਤੇ ਚਲੋ, ਹੁਣ ਵਾਪਸੀ ਜਾ ਰਹੇ ਹਾਂ। ਇੱਧਰ ਦੀ ਇਹ ਆ, ਇਹ ਰਾਸਤਾ ਬਿਲਕੁਲ ਸਾਫ਼ ਹੈ, ਨਹੀਂ ਹੈਗੀ। ਤੇ ਜਿਹੜੇ ਸ਼ਾਰਟਕਟ ਮਾਰਨੇ ਪੈਂਦੇ ਆ, ਉਹੀ ਥੋੜ੍ਹਾ ਕੁ ਜਿੰਨਾ ਹੁੰਦਾ। ਬਾਕੀ ਇੱਥੇ ਦੇਖੋ, ਉਹ ਪਰਲੇ ਪਾਸੇ ਆਏ ਆ ਆਪਾਂ। ਤੇ ਚਲੋ, let's go. Landslide ਕਹਿੰਦਾ ਮੈਂ ਨਾ ਹੋਈ ਆ, ਉਹ ਆ ਜਗ੍ਹਾ ਸਾਹਮਣੇ ਦੀਂਹਦੀ ਹੋਵੇਗੀ। ਤੇ ਇੱਥੇ ਕਦੇ ਵੀ ਖਤਰਾ ਹੋ ਸਕਦਾ, ਆਪਾਂ ਇੱਥੋਂ ਨਿਕਲੀਏ ਫਟਾਫਟ। ਇਹ ਵੀ ਪਰ ਪ੍ਰਭੂ ਦੀ ਇੱਛਾ ਨਾਲ ਰਸਤੇ ਵੀ ਬਣੇ ਬਣੇ ਪਏ ਆ। ਚਲੋ, ਜੈ ਸ਼ੰਕਰ ਜੀ। ਇੱਥੇ ਤੱਕ ਪਹੁੰਚ ਗਏ ਆ ਬਸ। ਉਹ ਦੀਂਹਦਾ ਪਿਆ ਲਾਗੇ, ਇੱਥੇ ਤੱਕ ਜਾਣਾ ਹੁਣ ਅਸੀਂ ਹੋਰ ਅੱਗੇ। ਬਾਕੀ ਸਿਮ ਥੱਲੇ ਜਾ ਕੇ ਚੱਲ ਪੈਣੀ ਆ। ਤੇ ਸਾਰਿਆਂ ਨੂੰ ਫੋਨ ਫਾਨ ਕਰ ਲਈਏ, ਘੁਮਾ ਦਈਏ। ਚਲੋ ਠੀਕ ਹੈ ਜੀ, ਅੱਗੇ ਜਾ ਕੇ ਬਣਾਉਂਦੇ ਹੁਣ। ਜੈ ਸ਼ੰਕਰ ਜੀ, ਜੈ ਸ਼ੰਕਰ ਜੀ। ਉੱਪਰ ਧੁੱਪ, ਇੱਧਰ ਛਾਂ। ਲੀਲਾ ਹੈ ਪ੍ਰਭੂ ਕੀ, ਜੈ ਹੋ, ਜੈ ਸ਼ੰਭੂ, ਹਰ ਹਰ ਮਹਾਦੇਵ। ਹੁਣ ਪੇੜ ਪੌਦੇ ਵੀ ਆ ਗਏ ਆ, ਆਕਸੀਜਨ ਵੀ ਲੈਵਲ ਵੀ ਠੀਕ ਹੋ ਗਿਆ। ਤਿਲਕਣ ਹੈਗੀ ਆ, ਵਿੱਚ ਵਿੱਚ ਤਿਲਕਣ ਆ। ਲਓ ਜੀ, ਅਸੀਂ ਆ ਉੱਥੇ ਹੈਗੇ ਤੇ ਹੁਣ ਪਰ ਪਿਛਲੀ ਵਾਰ ਉੱਧਰ ਦੀ ਆਏ ਆਪਾਂ, ਯਾਤਰਾ ਉੱਧਰ ਦੀ ਕੀਤੀ ਸੀ। ਤੇ ਆਪਾਂ ਉਤਰੇ, ਇੱਧਰ ਦੀ ਉਤਰੇ ਜੀ, ਉੱਤਰ ਹੁੰਦੇ ਆ। ਤੇ ਆਪਾਂ ਇਸ ਜਗ੍ਹਾ ਤੇ ਨਹਾਤੇ ਸੀਗੇ। ਤੇ ਅਸੀਂ ਪਰਲੇ ਪਾਸੇ ਉੱਪਰ ਦੀ ਆਏ ਆ। ਤੇ ਹੁਣ ਧਨਸ਼ੋ ਵਾਲੇ ਨੀਚੇ ਆ। ਹੋਰ ਉੱਤੇ ਰਹਿ ਗਿਆ। ਚਲੋ ਜੀ, ਇੱਧਰ ਜਾਣਾ ਜੀ ਹੁਣ। ਇੱਧਰ ਲਾਈਟ ਲੱਗੀ ਪਈ ਹੈ ਬਾਕੀ। ਚਲੋ, ਜਾ ਕੇ ਬਾਕੀ ਕਾਰਵਾਈ ਦੱਸਦੇ ਤੁਹਾਨੂੰ। ਧਨਸ਼ੋ ਪਹੁੰਚ ਗਏ ਜੀ।
ਹਰ ਮਹਾਦੇਵ ਜੀ। ਯਾਤਰਾ ਅੱਜ ਸਾਡੀ ਕੰਪਲੀਟ ਹੋ ਗਈ ਹੈ। ਸਾਰਿਆਂ ਨੂੰ ਹਰ ਹਰ ਮਹਾਦੇਵ ਜੀ। ਤੇ ਚੜ੍ਹਾਈ ਆਂਦੇ ਬੰਦੇ ਸਾਡੇ ਨਾਲ ਦੇ। ਤੇ ਇੱਥੇ ਨਹਾਉਣ ਲੱਗੇ ਆ ਹੁਣ ਮਾੜਾ ਨਹਾ ਕੇ, ਮੈਂ ਕਿਹਾ ਥੋੜ੍ਹਾ ਫਰੈਸ਼ ਜਿਹਾ ਹੋ ਜਾਊਗਾ। ਯਾਤਰਾ ਕੰਪਲੀਟ ਹੋ ਗਈ ਜੀ। ਰਾਤ ਬਣਾਈ ਨਹੀਂ, ਬੱਸ ਹੋ ਗਈ ਜੀ। ਰਾਤੀ 3 ਵਜੇ ਤੱਕ ਪੈਦਲ ਯਾਤਰਾ ਹੀ ਕਰਦਾ ਰਿਹਾ। ਰਾਤ ਇੱਦਾਂ ਸੀਗਾ, ਟ੍ਰੈਫਿਕ ਨਹੀਂ ਸੀਗਾ, ਘੋੜੇ ਘਾੜੇ ਜਿੱਦਾਂ ਮਤਲਬ ਕਿ ਲੋਕੀ ਜਾਂਦੇ ਪਏ, ਮਤਲਬ ਕਿ ਇੰਨੇ ਲੋਕੀ ਨਹੀਂ ਸੀਗੇ, ਕੋਈ ਵੀ ਨਹੀਂ ਸੀਗਾ। ਇਕੱਲਾ ਹੀ ਟਾਰਚ ਮਾਰ ਕੇ, ਟਾਰਚ ਜਗਾ ਕੇ ਤੇ ਚੱਲਦਾ ਰਿਹਾ। ਤਬੀਅਤ ਮਾੜੀ ਜਿਹੀ ਖਰਾਬ ਹੋ ਗਈ ਬਸ। ਚਲੋ, ਬਾਕੀ ਅਪਡੇਟ ਦਿੰਦੇ ਫਿਰ ਅੱਗੇ ਜਾ ਕੇ। ਬੰਦਿਆਂ ਦਾ ਫੋਨ ਆਉਂਦੇ ਆ, ਕਹਿੰਦੇ ਆਏ ਨਹੀਂ। ਮੈਂ ਵੀਡੀਓ ਬਣਾਉਂਦਾ ਬਣਾਉਂਦਾ ਆਉਂਦਾ ਪਿਆ। ਲਾਤੀ ਆ, ਧੁੱਪ ਬਹੁਤ ਜ਼ਿਆਦਾ ਹੈਗੀ। ਯਾਤਰਾ ਕਰ ਆਏ ਆ, ਇੱਦਾਂ ਲੱਗੇ ਹੁੰਦਾ ਮੋਟਰਸਾਈਕਲ ਸਾਈਡਾਂ ਤੇ। ਚਲੋ ਜੀ, ਹੁਣ 84 ਮੰਦਰ ਚੱਲੇ ਆ, ਉੱਥੇ ਜਾ ਕੇ ਮੱਥਾ ਟੇਕਣਾ ਆ। ਸਾਡੇ ਨਾਲ ਬਣੇ ਰਹੀਓ ਹੁਣ। ਠੀਕ ਹੈ ਜੀ।